ਕੈਸੀ ਬਨੈ ਤੁਮ ਸੰਗੇ, ਆਪ ਨਾ ਦੇਹੋ ਤਾਂ ਲੇਵੋ ਮੰਗੇ। ਕਰੋ ਗੱਲ, ਇਹ ਤਰੀਕਾ ਹੋ ਗਿਆ ਨਾ ਗੱਲ ਕਰਨ ਦਾ। ਜੇ ਤੂੰ ਨਹੀਂ ਦਿੰਦਾ ਨਾ, ਤੂੰ ਤਾਂ ਸਿਆਣਪ ਨਹੀਂ ਵਰਤੀ, ਤੂੰ ਆਪਦਾ ਫਰਜ਼ ਨਹੀਂ ਸਮਝਿਆ, ਭੁੱਲ ਗਿਆ। ਲੈ ਫਿਰ ਜੇ ਤੂੰ ਨਹੀਂ ਦਿੰਦਾ ਆਪ ਤਾਂ ਮੈਂ ਮੰਗਦਾ, ਮੈਂ ਕੋਈ ਛੋਟਾ ਹੋ ਜੂ ਮੰਗਣ ਨਾਲ? ਮੇਰਾ ਹੱਕ ਹੈ। ਹੁਣ ਕਹਿੰਦੇ ਮਾਧੋ ਕੈਸੀ ਬਨੈ ਤੁਮ ਸੰਗੇ, ਆਪ ਨਾ ਦੇਹੋ ਤਾਂ ਲੇਵੋ ਮੰਗੇ। ਕੀ ਮੰਗਦੇ ਐ? ਦੋਏ ਸਿਰ ਮੰਗੋ ਚੂਨਾ, ਪਾਓ ਘਿਓ ਸੰਗ ਲੂਨਾ। ਲੈ ਛੋਟੀਆਂ ਜਿਹੀਆਂ ਚੀਜ਼ਾਂ ਮੰਗੀ। ਕਹਿੰਦੇ ਮੈਨੂੰ ਆਟਾ ਵੀ ਚਾਹੀਦਾ, ਮੈਨੂੰ ਘਿਓ ਵੀ ਚਾਹੀਦਾ, ਮੈਨੂੰ ਲੂਣ ਵੀ ਚਾਹੀਦਾ। ਗੱਲ ਕੁਛ ਵੀ ਨਹੀਂ। ਹੁਣ ਮੰਗੀ ਵੇਖੋ ਕੀ ਚ, ਅੱਧ ਸਿਰ ਮੰਗੋ ਦਾਲੇ, ਮੋਕੋ ਦੋਨੋਂ ਵਕਤ ਜੀਵਾਲੇ। ਸਾਧ ਸੰਗਤ, ਛੋਟੀਆਂ ਛੋਟੀਆਂ ਮੰਗਾਂ ਰੱਬ ਅੱਗੇ ਰੱਖੀਆਂ। ਅਸੀਂ ਵੀ ਮੰਗਦੇ ਆਂ, ਤੇ ਜੇ ਭਗਤ ਕਬੀਰ ਸਾਹਿਬ ਮੰਗ ਸਕਦੇ ਐ ਤੇ ਫਿਰ ਆਪਾਂ ਨੂੰ ਕਾਹਦੀ ਸ਼ਰਮ ਹੈ? ਪਰ ਵੇਖੋ, ਜਿਹੜੀ ਚੀਜ਼ ਮੰਗੀ ਹੈ ਨਾ, ਉਹ ਲਿਮਟ 'ਚ ਹੀ ਮੰਗੀ ਹੈ, ਓਵਰ ਨਹੀਂ, ਜਿੰਨੀ ਲੋੜ ਹੈ। ਹੁਣ ਅੱਗੇ ਕਹਿੰਦੇ ਖਾਟ ਮੰਗੋ ਚੌਪਾਈ, ਇੱਕ ਮੰਜਾ ਵੀ ਚਾਹੀਦਾ, ਇੱਕ ਮੰਜਾ ਦੇ। ਸਿਰਹਾਨਾ ਅਵਰ ਤੁਲਾਈ, ਇੱਕ ਸਰਾਣਾ ਚਾਹੀਦਾ ਤੇ ਇੱਕ ਰਜਾਈ ਤਲਾਈ ਚਾਹੀਦੀ ਹੈ। ਫਿਰ ਕਹਿੰਦੇ ਉੱਪਰ ਕੋ ਮੰਗੈ ਖੀਂਦਾ, ਤੇਰੀ ਭਗਤ ਕਰੈ ਜਨ ਥੀਂਦਾ। ਉੱਪਰ ਲੈਣ ਵਾਸਤੇ ਵੀ ਚੰਗੀ ਚਾਦਰ ਚਾਹੀਦੀ ਹੈ, ਖੇਸ ਚਾਹੀਦਾ। ਕਹਿੰਦੇ ਮੈਂ ਨਾਹੀ ਕੀਤਾ ਲੱਭੋ, ਲੱਭੋ ਦਾ ਭਾਵ ਲੋਭ, ਲਾਲਚ ਨਹੀਂ ਕੋਈ, ਦਾਲ ਚਾਹੀਦੀ।